ਬੜੇ ਫੋਨ ਆਏ ਜੀ।
ਬੂਸ਼ੀ ਚੋਰੀ ਹੋ ਗਈ ਤੁਹਾਡੀ।
ਆਹੋ,
ਹਾਂ ਠੀਕ।
ਇਹ ਵੀ ਗੱਲ ਹੈ। ਵਪਾਰੀ ਸਾਂਭ ਕੇ ਪੁੱਛੀ ਰੱਖਿਆ ਕਰ।
ਬੜੇ ਫੋਨ ਕੀਤੇ ਪਰ ਉਹ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਦੇਵੀਦਾਸਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਆਪਾਂ ਵੀਡੀਓ ਦਿਖਾਈ, ਅੱਜ ਫੇਰ ਪਹੁੰਚੇ ਹਾਂ। ਟੋਟਲ ਵੀਰਾਂ ਕੋ ਇਸ ਟਾਈਮ ਤੇ ਹਾਜ਼ਰ 6 ਚੰਗੀਆਂ ਸੋਹਣੀਆਂ ਮੱਝਾਂ ਤੇ ਬਾਕੀ 4 ਮੱਝਾਂ ਬਾਹਰ ਆ ਜੇ ਉਹ ਆ ਜਾਣੀਆਂ। 3 ਜਿਨ੍ਹਾਂ ਵਿੱਚੋਂ ਤਾਜ਼ੀਆਂ ਸੂਈਆਂ ਵਾਂ ਤੇ ਬਾਕੀ 3 ਗੱਭਣਾਂ। ਤੇ ਜਿਹੜੀਆਂ ਵੀਰ ਜੀ ਆਉਣੀਆਂ ਉਹ ਸੂਈਆਂ ਕਿ ਗੱਭਣਾਂ?
ਉਹ ਸੂਈਆਂ ਸੂਈਆਂ ਮਈਆਂ, ਉਹ ਵੀ ਤਾਜ਼ੀਆਂ ਮਈਆਂ ਬੌਲੀ ਦੀਆਂ।
ਸੂਈਆਂ ਚਾਰ ਹਨਾ ਤਾਜ਼ੀਆਂ ਸੂਈਆਂ।
ਹਾਂ ਹਾਂਜੀ ਤਾਜ਼ੀਆਂ।
ਤੇ ਵੀਰ ਉਹਨਾਂ ਨੂੰ ਫੋਨ ਕਰ ਲਿਓ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆ ਕੇ ਆਪਣਾ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਣੀ। ਜਿਹੜੀ ਗੱਭਣ ਪਸ਼ੂ ਉਹਦੇ ਥਣ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣੀ ਆ ਜੀ। ਗੱਲਬਾਤ ਕਰਾਉਂਦੇ ਆ ਵੀਰ ਉਹਨਾਂ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਭਾਜੀ, ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਧੰਨਵਾਦ ਆ ਵੀਰ ਜੀ, ਸਾਨੂੰ ਬੁਲਾਇਆ ਤੁਸੀਂ।
ਹਾਂਜੀ,
ਤੇ ਅੱਜ ਕਿੰਨੀਆਂ ਵਾ?
ਅੱਜ 6 ਮੱਝਾਂ ਜੀ ਟੋਟਲ।
6 ਹਾਜ਼ਰ ਆ ਤੇ ਆਉਣ ਵਾਲੀਆਂ ਕਿੰਨੀਆਂ?
ਆਉਣ ਵਾਲੀਆਂ 4 ਮੱਝਾਂ, ਉਹ ਚੌਵੇਂ ਸੂਈਆਂ।
ਸੂਈਆਂ ਬੋਲੇ ਤੇ ਹੀ ਆ।
ਬਹੁਤ ਚੰਗੀਆਂ ਮੱਝਾਂ ਵੀ। ਹਾਂਜੀ, ਬੋਲੇ ਦੀ ਕੋਈ 2 ਦਿਨ ਦੀ, ਕੋਈ 4 ਦਿਨ ਦੀ ਸੂਈ ਹੈ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਸਭ ਤੋਂ ਪਹਿਲਾਂ।
ਐਡਰੈਸ ਪਿੰਡ ਆਪਣਾ ਦੇਵੀਦਾਸਪੁਰਾ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਜੀ 78388 25517।
ਨਾਮ ਕੀ ਵੀਰ ਜੀ ਆਪਣਾ?
ਮੇਰਾ ਨਾਮ ਪਿੰਦਰ ਹੈ।
ਠੀਕ ਹੈ ਭਾਈ, ਤੁਹਾਡਾ ਜੀ?
ਹਾਂ ਹਾਂਜੀ।
ਆਪਣਾ ਨਾਮ ਰਾਣਾ ਭੁੱਲਰ ਹੈ ਜੀ। ਆਪਣਾ ਮੋਬਾਈਲ ਨੰਬਰ ਹੈਗਾ 9115549258 ਜੀ।
ਠੀਕ ਹੈ ਜੀ। ਤੇ ਪਹਿਲਾ ਜਿਹੜਾ ਮਾਲ ਪਾਇਆ ਕਿੱਦਾਂ ਰਿਹਾ ਰਿਸਪੌਂਸ?
ਉਹ ਭਾਜੀ ਤੁਸੀਂ ਕਿ 8-9 8 ਵਜੇ ਨਾਲ ਵੀਡੀਓ ਪਾਈ, 11 ਵਜੇ ਤੱਕ ਸਾਡੀਆਂ ਸਾਰੀਆਂ ਵੇਖੀਆਂ ਜੀ।
ਉਹ ਤਾਂ ਭਾਜੀ ਅੱਧੇ ਘੰਟੇ 'ਚ ਸਾਰੀਆਂ ਵੇਚ ਗਈਆਂ, ਸਾਰਾ ਹੀ ਵੇਚ ਗਿਆ ਮਾਲ।
ਠੀਕ।
ਬੜੇ ਵੀਰਾਂ ਦਾ ਫੋਨ ਆਇਆ।
ਬੜਾ ਵਧੀਆ ਰਿਸਪੌਂਸ ਆਇਆ ਤੇ
ਹਾਂਜੀ,
ਬਾਕੀ
ਧੰਨਵਾਦ ਜਿਹੜੇ ਜਾਂ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜਾਂ ਆਪਣੇ ਚੈਨਲ ਨਾਲ ਜੁੜਦੇ ਆ
ਵੀਰਾਂ ਦੇ
ਜੀ
ਤੇ ਸਾਰਿਆਂ ਦਾ ਰੋਟੀ ਪਾਣੀ ਚੱਲਦਾ ਰਹਿੰਦਾ ਇਹਦੇ ਨਾਲ। ਕੋਈ ਗਰੀਬ ਆ, ਕੋਈ ਕਿੱਦਾਂ, ਕੋਈ ਨੇ ਹੌਲੀ ਲੈਣੀ ਹੁੰਦੀ ਹੈ, ਸਾਰਾ ਸਰਕਲ ਸਹੀ ਚੱਲੀ ਜਾਂਦਾ।
ਜੀ ਜੀ।
ਸਰਕਲ ਚੱਲਦਾ
ਮੁੱਲ ਭਾਈ ਜਿਹੜੇ ਤੁਹਾਡੇ ਸੀ ਨਾ, ਉਹ ਕਿਤੇ ਉਹ ਨਹੀਂ ਲੱਭਣੇ ਨੇ।
ਭਾਜੀ, ਸਾਡੇ ਇਲਾਕੇ ਦੇ ਵਿੱਚੋਂ ਹੀ ਸਾਨੂੰ ਬੇਹਿਸਾਬੇ ਫੋਨ ਆਏ ਕਿ ਭਾਜੀ ਸਾਨੂੰ ਪਤਾ ਹੀ ਨਹੀਂ ਕਿ ਜਿਹੜੇ ਅੱਜ ਵੀ ਕਹਿੰਦੇ ਕਿ ਮਈਆਂ ਤੁਸੀਂ ਲੈ ਕੇ ਦੇਣੀਆਂ।
ਠੀਕ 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 ਆ, ਸਹੀ ਹੈ।
ਹਾਂਜੀ
ਕਰੀਏ ਸ਼ੁਰੂਆਤ ਵੱਡੀ ਤੋਂ ਹੀ,
ਹਾਂਜੀ ਹਾਂਜੀ ਹਾਂਜੀ
ਅੱਜ
ਵੱਡੀ ਮੱਝ ਤੋਂ ਸ਼ੁਰੂਆਤ ਕਰੀਏ।
ਹਾਂਜੀ।
ਭਾਈ ਸੂਆ ਕਿੰਨਵਾਂ ਇਹਦਾ?
ਇਹਦਾ ਭਾਜੀ ਸੂਆ ਕੋਈ ਤੀਜਾ ਲਾ ਲੇ ਜਾਂ ਚੌਥਾ ਲਾ ਲੇ।
ਠੀਕ ਆ।
ਹਾਂਜੀ।
ਤੇ ਸੂਣਾ ਇਹਨੇ ਅਜੇ?
ਨਹੀਂ, ਸੂਈ ਹੈ ਜੀ।
ਨਹੀਂ ਭਾਜੀ, ਸੂਈ ਮੈਂ
ਅੱਛਾ ਸੂਈ ਹੈ ਜੀ।
12 ਕਿਲੋ ਦਾ ਹਾਈਟ ਵੇਖ ਲਓ ਮੱਝ ਦੀ।
ਕੱਦ ਚੈੱਕ ਕਰ ਲਓ ਜੀ ਵੀਰ, ਜਿੱਡਾ ਕੱਦ ਆ ਇਹਦਾ, ਵੱਡੀ ਆ ਜੀ ਮੱਝ।
ਹਾਂ, ਹਾਈਟ ਬਹੁਤ ਜ਼ਿਆਦੀ ਹੈ ਜੀ।
ਦੁੱਧ 12 ਲੀਟਰ ਹੈ ਜੀ।
ਠੀਕ, ਦੁੱਧ 12 ਲੀਟਰ ਤਿਆਰ ਆ। ਠੀਕ ਹੈ ਜੀ।
ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਚਵਾ ਕੇ ਦਵਾਂਗੇ।
ਬੱਚਾ ਕੀ ਇਹਦੇ ਕੋਲ?
ਬੱਚਾ ਮਗਰ ਕੱਟਾ
ਮਗਰ ਕੱਟਾ ਜੀ
ਕੱਟਾ ਜੀ।
ਐ
ਇੱਧਰ ਨੂੰ
12 ਕਿਲੋ ਦੁੱਧ ਤਿਆਰ ਆ।
ਸਭ ਕਾਲੀ ਆ, ਕਾਲੀ ਆ ਬਿਲਕੁਲ ਐਨ।
ਇੱਕ ਰੰਗ ਬਲੈਕ ਆ, ਜੈਡ ਬਲੈਕ ਜਿਹਨੂੰ ਕਹਿ ਦਿੰਦੇ ਆ ਜੀ, ਉਹ ਆ।
ਦੁੱਧ ਵੀ ਭਾਜੀ 12 ਦਾ 11 ਨਹੀਂ ਹੁੰਦਾ, 12 ਹੀ ਕਿਲੋ ਆ ਦੁੱਧ ਇਹਦੇ ਵਿੱਚ।
ਆਹ ਵੇਖੋ ਜੀ। ਠੀਕ ਹੈ ਜੀ, ਬਹੁਤ ਹੀ ਸੋਹਣੀ ਹੈ ਜੀ।
ਆਹ ਵੇਖੋ, ਇਹ ਕੱਦ ਕਾਠ ਪੂਰਾ ਚੰਗਾ, ਥਣ ਬੜੇ ਸੋਹਣੇ ਲੱਗੇ ਇਹਨੂੰ। ਥਣਾਂ ਦੀ ਵਾੜ ਘਾਟ ਤਾਂ ਨਹੀਂ ਹੈਗੀ ਵੀਰ ਜੀ ਕੋਈ?
ਨਹੀਂ ਜੀ ਨਾ ਜੀ, ਚਵਾ ਕੇ ਜਿਹੜਾ ਵੀਰ ਲਾਗੋਂ ਆ ਸਾਡੇ, ਉਹ ਆਪ ਆਣ ਕੇ ਚੋ ਸਕਦਾ ਵਾ।
ਲੈ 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 ਭਾਊ। ਹਾਂਜੀ ਜੀ
ਜਿਹੜਾ ਵੀਰ ਦੂਰੋਂ ਆਉਂਦਾ, ਸਾਨੂੰ ਵੀਡੀਓ ਕਾਲ ਕਰਕੇ ਦੋ ਟਾਈਮ ਚੋ ਸਕਦਾ, ਦੋ ਟਾਈਮ ਸਾਡੇ ਘਰ ਵੀ ਆ ਕੇ ਚੋ ਸਕਦਾ ਵਾ।
ਜੀ, ਠੀਕ ਆ।
ਕੋਈ ਗੱਲ ਨਹੀਂ, ਰਾਤ ਰਵੇ। ਠੀਕ ਹੈ ਜੀ, ਆਪਣੀ ਤਸੱਲੀ ਕਰਕੇ ਲੱਗ ਜਾਓ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂ, ਸੂਈ ਨੂੰ ਭਾਜੀ ਹੋ ਗਏ 15 ਕੁ ਦਿਨ ਹੋ ਗਏ।
15 ਦਿਨ। ਬੱਚਾ ਕੀ ਇਹਦੇ ਮਗਰ?
ਮਗਰ ਕੱਟਾ ਜੇ।
ਤੇ ਦੁੱਧੋਂ ਭਾਜੀ ਵਾਜੂਗੀ ਇਹ?
ਆਹੋ ਭਾਜੀ, ਵਧਣੀ ਚਾਹੀਦੀ ਹੈ, ਸੇਵਾ ਤੇ ਡਿਪੈਂਡ ਕਰਦੀ ਹੈ। ਅਸੀਂ ਤੇ ਹੁਣ ਜਿੱਦਣ ਦੀ ਲਿਆਂਦੀ ਹੈ ਤੇ ਉਦਣ ਦੀ ਖਾਂਦੀ ਪੀਂਦੀ ਫੁੱਲ ਵਾ, ਤੇ 10 ਕਿਲੋ ਦੁੱਧ ਹੁਣ ਸਾਡੇ ਕੋਲ 12 ਕਰ ਗਈ।
ਹਾਂਜੀ, ਠੀਕ ਆ
ਜੇ ਭਾਜੀ ਖਾਂਦੀ ਹੈ ਤੇ ਏਡਾ ਕੱਦ ਕਰ ਗਈ ਆ, ਇੰਨਾ ਹੀ
ਹਾਂਜੀ, ਤੇ
ਜੀ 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 ਜੀ, ਬਿਲਕੁਲ ਜੀ।
ਬਣਨੀ ਬੜੀ ਔਖੀ ਮੈਂ ਐਡੀ।
ਤੇ ਚੋਣ ਭਾਜੀ ਚਵਾਈ ਲੱਗੇਗੀ ਤੇ ਬਹੁਤ ਹੀ ਜ਼ਿਆਦਾ ਨਿਰਾਲੀ।
ਕੱਦ ਕਾ ਠੀਕ ਠੀਕ। ਥਣਾਂ ਦੀ ਵਾਧ ਘਾਟ ਨਹੀਂ ਹੈਗੀ ਕੋਈ?
ਨਹੀਂ ਜੀ ਨਾ ਜੀ ਨਾ, ਉਹ ਤਸੱਲੀ ਕਰਕੇ ਖੜੇ ਯਾਰ ਬੰਦਾ, ਕੋਈ ਗੱਲ ਨਹੀਂ।
ਮੈਂ ਕਿਹਾ ਵੀ ਇਹ ਇੱਕ ਨੰਬਰ ਤੁਹਾਨੂੰ ਦੂਜਾ ਮਾਲ ਵਿਖਾਉਂਦਿਆਂ ਵਿਖਾਉਂਦਿਆਂ ਇਹਦੀਆਂ ਧਾਰਾਂ ਮਰਾ ਦਿੰਦੇ ਆਪਾਂ ਕੋਈ ਨੀ।
ਠੀਕ। ਮੁੱਲ ਕਿੰਨਾ ਕਾ ਜੀ ਇਹਦਾ?
ਮੁੱਲ ਲੋਕੀ ਦੇ ਹੁਣ ਬਾਹਰ ਭਾਜੀ ਤੁਹਾਨੂੰ ਪਤਾ ਵੀ ਚੱਲਣ ਡਿਆ ਕੰਮ ਜ਼ਿਆਦਾ ਲੱਖੋਂ ਬਾਹਰ ਵਾਲਾ, ਪਰ ਨਹੀਂ ਫਿਰ
ਹਾਂਜੀ,
ਅੱਜ ਅਸੀਂ ਕੋਈ ਲੱਖੋਂ ਬਾਹਰ ਨਹੀਂ ਕੱਢਣੀ।
ਆਪਾਂ ਲੱਖੋਂ ਬਾਹਰ ਨਹੀਂ, ਲੱਖੋਂ ਅੰਦਰ ਹੀ ਰੱਖਾਂਗੇ।
ਉਧਰ ਵੀ ਲੱਖੋਂ ਅੰਦਰ ਹੀ ਸੀਗੇ, ਕਿਹੜੀਆਂ
ਹਾਂ,
ਹਾਂਜੀ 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 ਹਾਂਜੀ,
ਬਾਹਰ ਸੀ।
ਇਹਦੇ ਦੇ ਦਾਂਗੇ 85,000 ਦੀ।
ਠੀਕ ਆ, ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ,
ਹੋ ਜੂਗਾ ਜੀ, ਹੋ ਜੂ।
ਮਾਨ ਤਾਨ ਕੋਈ ਗੱਲ ਨਹੀਂ ਕਰ,
ਬਾਕੀ ਫੋਨ ਲਾ ਲੇ ਕੋਈ ਹਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ।
ਠੀਕ ਹੈ ਜੀ। ਆਹ ਵੇਖੋ ਜੀ, ਕੱਦ ਕਾਠ ਚੰਗਾ ਵਾ, ਵੱਡੀ ਮੱਝ ਆ, ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ। ਫੋਨ ਕਰ ਲਿਓ ਭਾਜੀ ਉਹਨਾਂ ਨੂੰ।
ਚਵਾਈ ਬੜੀ ਜ਼ਿਆਦਾ ਲੱਗੀ ਉਹਨੂੰ।
ਆਹ ਦੂਜੇ ਨੰਬਰ ਵਾਲੀ ਦਿਖਾਈ ਜੀ। ਇਹਦਾ ਭਾਜੀ ਸੂਆ ਕਿੰਨਵਾ ਜੀ?
ਹਾਂਜੀ, ਖੋਲ। ਇਹਦਾ ਭਾਜੀ ਸੂਆ ਵਾ ਦੂਜਾ, ਖੋਲ ਖੋਲ।
ਠੀਕ ਠੀਕ ਆ, ਠੀਕ ਆ।
ਹੂੰ ਹੂੰ ਸੂਈ ਆ ਇਹ ਪਰਸੋਂ ਸੂਈ ਜੇ।
ਤੇ ਸੂਈ ਆ ਕਿ ਸੂਣ ਵਾਲੀ ਏ? ਠੀਕ ਠੀਕ ਆ।
ਹੂੰ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੇਖੋ ਭਾਜੀ, ਹੁਣ ਤੇ ਬੋਲੇ ਬਾਲੇ ਖਾਲੀ ਹੋਈ ਆ, 9 ਕਿਲੋ ਹੈਗਾ ਇਸ ਟਾਈਮ। 9 ਕਿਲੋ ਤੇ, ਹਾਂ 9 ਕਿਲੋ ਹੈਗਾ।
ਅੱਛਾ, 9 ਕਿਲੋ ਦੁੱਧ ਤਿਆਰ। ਠੀਕ ਹੈ ਜੀ। ਆਹ ਵੇਖੋ ਜੀ।
ਚਵਾਈ ਚੂਈ ਦੀ ਬਹੁਤ ਵਧੀਆ ਪੋਲੀ ਹੈ ਜੀ।
ਚੌਣ ਕੋਈ ਆਪਣੀ ਮੱਝ ਨਾ ਕੋਈ ਛੱਟਾ ਲਾਊਗੀ, ਨਾ ਥਣ ਵੱਧ ਘੱਟ, ਕੋਈ ਵੀ ਗੱਲ ਨਹੀਂ ਹੈ, ਬਿਲਕੁਲ ਆਪਣਾ ਮਾਲ ਵੇਖੋ,
ਠੀਕ ਆ, ਲੈ ਜਾ ਲੈ ਜਾ ਭਾਊ, ਲੈ ਜਾ। ਥਣ ਵੇਖੋ ਜੀ, ਕੁਆਲਿਟੀ ਚੈੱਕ ਕਰੋ ਜੀ, ਥਣ ਬਹੁਤ ਸੋਹਣਾ ਲੱਗਾ ਇਹਨੂੰ ਵੀ, ਚੰਗੀ ਸੋਹਣੀ ਹੈ ਜੀ।
ਬਹੁਤ ਸਾਫ ਝੋਟੀ ਹੈ। ਫੜਦਾ ਕਿੱਦਾਂ ਯਾਰ
ਆਹ ਵੇਖੋ ਜੀ, ਇਹਦੇ ਪਿੱਛੇ ਬੱਚਾ ਕੀ ਹੈ ਵੀਰ ਜੀ?
ਇਹਦਾ ਵੀਰ ਜੀ ਕੱਟਾ ਜੀ, ਉਹ ਬੈਠਾ
ਕੱਟਾ। ਘੁਮਾ ਲਿਆ ਵੀਰੇ, ਘੁਮਾ ਲਾ, ਆ ਜਾ। ਬਾਕੀ ਬਹੁਤ ਹੀ ਸੋਹਣੀ ਆ, ਜਿਹੜਾ ਥਣਾਂ ਦਾ ਗੈਪ ਆ ਬਹੁਤ ਚੰਗਾ ਜੀ। ਆਹ ਵੇਖੋ ਜੀ, ਥਣ ਬਹੁਤ ਸੋਹਣਾ ਜੀ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ।
ਖਾਲੀ ਹੋ ਨਾ ਇੱਕ ਅੰਦਰ ਹੋ।
ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਆਪਣੇ ਕੋਲ ਨਾ ਦੱਸੀ ਗਈ, ਉਹ ਵੀਰਾਂ ਨੂੰ ਫੋਨ ਤੇ ਪੁੱਛ ਲਿਓ।
ਆ ਜਦੋਂ ਜਿਹਨੂੰ ਨਾ ਸਮਝ ਜਦੋਂ ਮਰਜ਼ੀ ਫੋਨ ਲਾਓ, ਕੋਈ ਗੱਲ ਨਹੀਂ।
ਕਈ ਵਾਰ ਕੁਝ ਗੱਲਾਂ ਰਹਿ ਜਾਂਦੀਆਂ ਵਾ ਤੇ ਉਹ ਚੀਜ਼ਾਂ ਵੀਰ ਹੋਣਾਂ ਨੂੰ ਫੋਨ ਲਾ ਕੇ ਪੁੱਛ ਲਿਓ।
ਬਿਲਕੁਲ ਬਿਲਕੁਲ।
ਇੱਧਰ ਆ ਜਾ, ਮੈਂ ਮਾਰ ਦਿੰਦਾ।
ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਵੀਰ ਜੀ ਮੇਰੇ ਹਿਸਾਬ ਦੇ ਨਾਲ 12-13 ਕਿਲੋ ਚਵਾਊਗੀ।
ਠੀਕ ਆ, ਝੋਟੀ ਚੰਗੀ ਉਦਾਂ ਵੀ।
ਹਾਂਜੀ, ਬਹੁਤ ਚੰਗੀ ਆ, ਚਵਾਈ ਚੋਈ ਦੀ ਬਹੁਤੀ ਜ਼ਿਆਦਾ ਖਰੀ ਹੈ।
ਹਾਂਜੀ, ਗੈਪ ਗੂਪ ਵੀ ਚੰਗਾ ਥਾਣਾ ਦੇ।
ਹਾਂਜੀ,
ਤੇ ਮੁੱਲ ਦੱਸੋ ਇਹਦਾ,
ਮੁੱਲ ਵੀਰ ਜੀ 90,000 ਦੀ ਦੇ ਦਾਂਗੇ।
ਮਾਣ ਤਾਣ ਕਿੰਨਾ ਕੁ ਹੋ ਜਾਊਗਾ?
ਮਾਨ ਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾ, ਹਾਂ ਫੋਨ ਲਾ ਲੇ,
ਫੋਨ ਲਾ ਲਿਆ ਨਾ ਕੋਈ, ਬਾਕੀ ਕੋਈ ਫਿਕਸ ਨਹੀਂਗਾ, ਵੀਰਾਂ ਨੂੰ ਫੋਨ ਲਾ ਲਿਓ।
ਲਾ ਲਿਓ, ਕੋਈ ਗੱਲ ਨਹੀਂ।
ਵੱਡੇ ਹੀ ਦਿਲ ਰੱਖੇ ਵੀਰਾਂ ਨੇ, ਖੁੱਲਾ ਮਾਣ ਤਾਣ ਵੀ ਕਰ ਦੇਣਾ। ਤੀਜੇ ਨੰਬਰ ਵਾਲੀ ਬਾਰੇ ਦੱਸੋ ਭਾਜੀ, ਗੱਭਣਿਆ?
ਹਾਂਜੀ, ਉਹ ਗੱਭਣ ਹੈ ਤੀਜੇ ਨੰਬਰ
ਹਾਂਜੀ, ਗੱਭਣ ਹੈ ਜੀ।
ਠੀਕ ਹੈ ਜੀ।
ਕੱਢ ਲਓ।
ਉਹਦਾ ਸੂਆ ਕਿੰਨਵਾ ਜੀ?
ਉਹਦਾ ਸੂਆ ਦੂਜਾ ਹੈ, ਦੂਜਾ, ਪਰ ਝੋਟੀ ਬਹੁਤ ਜ਼ਿਆਦਾ ਚੰਗੀ ਹੈ।
ਅੱਛਾ, ਦੂਜਾ ਸੂਆ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦਿਨ ਲੈ ਜੂਗੀ ਜੀ?
ਇਹ ਦੇਣਾ ਵੀਰ ਜੀ ਮੇਰੇ ਹਿਸਾਬ ਨਾਲ 10-12 ਦਿਨ ਲੱਗਣਗੇ।
10 ਤਰੀਕ ਨੂੰ ਦੇਣੀ ਪੂਰੇ ਹੁੰਦੇ ਜੋ ਮੈਂ।
ਠੀਕ ਆ,
ਆਹ
ਹਾਂਜੀ
10 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਇਹ ਲੋਹੀ ਮੈਂ ਆ ਤੇ ਇਹਦਾ ਰਿਕਾਰਡ ਇਹਨਾਂ ਦਾ ਵੱਖਰਾ ਹੀ ਹੁੰਦਾ ਮਈਆਂ ਦਾ।
ਹਾਂਜੀ, ਤੇ ਦੁੱਧ ਕਿੰਨਾ ਕੁ ਚਵਾਇਆ ਇਹਨੇ ਪਹਿਲਿਆਂ ਸੂਏ 'ਚ?
ਭਾਜੀ ਉਹਦੇ 15 ਕਿਲੋ ਆਂਦੇ ਚ ਹੋਇਆ।
ਅੱਛਾ, 15 ਕਿਲੋ ਕਹਿੰਦੇ ਚ।
ਹਾਂਜੀ, ਆਪਾਂ ਚੱਲ 15 ਤੇ ਨਹੀਂ ਜਾਂਦੇ, ਚੱਲ 12-13 ਕਿਲੋ ਤੇ ਜਾਊਗੀ, ਬਹੁਤ ਹੁੰਦਾ 12-13 ਕਿਲੋ।
ਹਾਂਜੀ ਹਾਂਜੀ ਹਾਂਜੀ। ਬਾਕੀ ਹੈ ਵੀ ਚੰਗੀ, ਚੌੜੀ ਆ ਝੋਟੀ, ਵੱਡੀ ਆ।
ਹਾਂ, ਜਿੱਦਾਂ ਦੀ ਸੇਵਾ ਕਿਸੇ ਦੀ।
ਜੀ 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 ਜੀ। ਲੈ ਆ ਵੀਰ, ਲੈ ਆ ਬਾਹਰ, ਲੈ ਆ ਇਹਨੂੰ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਵਜਨ ਵਾਲੀ ਆ ਜੀ।
ਆਹ ਪਿੱਠ ਬਹੁਤ ਚੌੜੀ ਮੈਂ ਜੀ।
ਹਾਂਜੀ, ਅਜੇ ਦਿਨ ਲੈ ਜੂਗੀ। ਆ ਥਣ ਥੁਣ ਚੰਗਾ ਲੱਗਾ। ਬਾਕੀ ਥਣ ਥੁਣ ਓਕੇ ਆ ਨਾ ਵੀਰ ਜੀ ਸਾਰੇ?
ਹਾਂਜੀ ਹਾਂਜੀ ਹਾਂਜੀ, ਉਹ ਸਾਡੀ ਗਰੰਟੀ ਹੈ ਜੀ। ਹਾਂਜੀ
ਠੀਕ ਆ ਠੀਕ ਆ। ਬਾਕੀ ਤਸੱਲੀ ਕਰ ਲਿਆ ਆ ਕੇ ਵੀ ਜੇ ਕੋਈ ਕਮੀ ਪੇਸ਼ੀ ਰਹਿ ਜੂਗੀ ਤੇ।
ਹਾਂਜੀ ਹਾਂਜੀ ਭਾਜੀ, ਜਿੰਨੇ ਪੈਸੇ ਦੇਣੇ ਆਪਣੀ ਤਸੱਲੀ ਕਰੇ ਪੂਰੀ, ਸਾਨੂੰ ਕੋਈ ਗੁੱਸਾ ਗਿੱਲਾ ਨਹੀਂ, ਭਾਵੇਂ 4 ਟਾਈਮ ਸਾਡੇ ਕੋਲ ਵੇਖ ਕੇ ਖੜੇ।
ਹਾਂਜੀ, ਕਮਾਲਾ ਵੀਰ, ਕਮਾਲਾ। ਜੀ ਜੀ। ਆਹ ਵੇਖੋ ਜੀ, ਪੂਰੀ ਚੰਗੀ ਸੋਹਣੀ ਆ।
ਇਹ ਤੇ ਜਦੋਂ ਕਿਤੇ ਤਿਆਰ ਹੋਈ ਮੈਂ ਹੋਰ ਦੀ ਹੋਰ ਹੀ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਚੌੜੀ ਬੜੀ ਵੀਰ ਜੀ, ਇਹ ਕਾਫੀ ਚੰਗੀ ਆ। ਆਹ ਵੇਖੋ, ਥਣ ਥੁਣ ਵੀ ਸੋਹਣਾ ਲੱਗਾ ਵਾ।
ਬਹੁਤ ਚੰਗੀ, ਬਹੁਤ ਚੰਗੀ।
ਤੇ ਇਹਦਾ ਵੀਰ ਜੀ ਕਿੰਨਾ ਕਰਦੇ ਮੁੱਲ?
ਮੁੱਲ ਤਾਂ ਵੀਰ ਜੀ ਇਹ ਬਾਹਰ ਇੱਕ 10 20 ਸਾਡੇ ਕੋਲ ਮੰਗਦੇ ਜਦੋਂ ਅਸੀਂ ਲਈਏ, ਪਰ ਅਸੀਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਲੱਖੋਂ ਅੰਦਰ ਹੀ ਚੱਲਣਾ।
ਹਾਂ, ਠੀਕ ਆ,
ਹਾਂਜੀ, ਇਹ ਦੇ ਦਾਂਗੇ 92,000 ਦੀ, ਹੋ ਜੀ, ਦੋ ਛੱਡ ਦਾਂਗੇ 90 ਚ।
ਮਾਨਦਾਨ ਹੋ ਜਾਊਗਾ 90 ਦੀ। ਬਾਕੀ ਫੋਨ ਕਰ ਲੇ ਕੋਈ ਹਨਾ, ਜਿਹਨੂੰ ਪਸੰਦ ਹੋਵੇ।
ਹਾਂ ਕਰ ਲਓ, ਕੋਈ ਗੱਲ
ਆ ਤੀਜੇ ਨੰਬਰ, ਚੌਥੇ ਨੰਬਰ ਵਾਲੀ ਸੂਈ ਆ।
ਨਹੀਂ। ਇਹ ਵੀ ਗੱਭਣ ਆ।
ਅੱਛਾ, ਇਹ ਵੀ ਗੱਬਣੇ ਵੀ ਤਿਆਰ ਹੀ ਹੈ ਕਿ।
ਹਾਂ, ਤਿਆਰ ਹੀ ਆ ਉਹ।
ਥਣ ਬੜਾ ਸੋਹਣਾ ਲੱਗਾ ਇਹਨੂੰ ਵੀਰ ਜੀ।
ਹਾਂ, ਸਾਰੀ ਬੜੀ ਹੈ, ਬਰੀਕ ਬੜੀ ਵੀਰ ਜੀ, ਆ ਵੇਖੋ ਬਰੀਕ ਬੜੀ ਹੈ ਤੇ
ਹਾਂਜੀ ਹਾਂਜੀ ਹਾਂਜੀ। ਬਾਕੀ ਸਾਰੀਆਂ ਇੱਕ ਤੋਂ ਇੱਕ ਆ ਜੀ, ਮਾੜੀ ਕੋਈ ਵੀ ਨਹੀਂ ਹੈ, ਸਾਰੀਆਂ ਸੋਹਣੀਆਂ ਵਾ।
ਨਹੀਂ ਆ ਸਾਰੀਆਂ ਚੰਗੀਆਂ। ਹਾਂ,
ਇਹਦਾ ਵੀਰ ਜੀ ਸੂਆ ਕਿੰਨਵਾਂ?
ਇਹਦਾ ਵੀਰ ਜੀ ਸੂਆ ਘਰ ਵਾਲੇ ਤੇ ਦੂਜਾ ਆਂਦੇ ਆ, ਪਰ ਆਪਾਂ ਤੀਜਾ ਨਾ, ਤੀਜਾ ਹੋ ਹੀ ਜਾਏ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਆਹ ਵੇਖੋ ਜੀ, ਦਿਨ ਕਿੰਨੇ ਲੈ ਜੂਗੀ ਇਹ?
ਦਿਨ ਵੀਰ ਜੀ 2 ਜਾਂ 3 ਦਿਨ ਹੀ ਖੜਨੇ ਆ।
ਹਾਂਜੀ, ਬਾਕੀ ਹੈ ਵੀ ਚੰਗੀ ਆ ਜੀ।
ਹਾਂ, ਤਿਆਰ ਹੀ ਆ ਇੱਦਾਂ। ਬਹੁਤ ਜ਼ਿਆਦਾ ਬਰੀਕ, ਬਹੁਤ ਜ਼ਿਆਦਾ ਭਾਜੀ।
ਲੈ ਆਓ, ਲੈ ਆਓ ਭਾਜੀ, ਲੈ ਆਓ।
ਥਣਾ ਦਾ ਗੈਪ ਗੂਪ ਬਹੁਤ ਜ਼ਿਆਦਾ।
ਹਾਂਜੀ, ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ ਝੋਟੀ। ਠੀਕ ਆ, ਤੇ ਦਿਨ ਦੋ ਚਾਰ ਹੀ ਖੜੂਗੀ ਹੈ।
ਹਾਂਜੀ ਹਾਂਜੀ, ਬਹੁਤ
ਬਾਕੀ ਇਹ ਆ ਕਿ ਥਣ ਥੁਣ ਜਿਹੜਾ ਲੱਗਾ ਮੁੱਠੀ ਦੀ ਚਵਾਈ ਵਾਲਾ ਲੱਗਾ, ਸਿੰਗ ਦੀ ਕੁਆਲਿਟੀ ਵੀ ਚੰਗੀ ਹੈ। ਆਹ ਵੇਖੋ, ਥਣ ਬਹੁਤ ਸੋਹਣਾ ਲੱਗਾ। ਤੇ ਜੀ, ਤੇ ਇਹਦਾ ਕੀ ਆ ਦੇਣ ਲੈਣ?
ਸਾਰੀ ਬਈ ਮੈਂ ਬਹੁਤ ਚੰਗੀ ਹੈ, ਬਰੀਕ ਬਹੁਤ ਜ਼ਿਆਦਾ ਭਾਜੀ। ਇਹਦਾ ਵੀਰ ਜੀ 92,000।
ਦੱਸੋ ਭਾਜੀ, ਕਰਨਾ ਮਾਨਤਾਨ ਥੋੜਾ ਬਹੁਤ।
ਮਾਨਦਾਨ ਪਹਿਲਾਂ ਹੀ ਕਰਤਾ ਜੀ, ਜਿੰਨਾ ਕਿ ਜਿਹੜਾ ਚਲੋ ਕੋਈ ਨਹੀਂ, 90,000 ਦੀ ਦੇ ਦਾਂਗੇ।
ਸਵਾਦ ਜਿਹਾ ਨਹੀਂ ਆਉਂਦਾ ਜਿੰਨਾ ਚਿਰ 1000 2000 ਘਟਾਵੇ ਨਾ ਕੋਈ। ਲਓ ਜੀ, ਇਹ ਹੈ ਕਿ ਮਜ਼ਾ ਹੀ ਤਾਂ ਆਉਂਦਾ ਜਦੋਂ 1000
ਕਰਤਾ ਮਾਨ
ਅਸੀਂ ਬਸ ਭਾਜੀ ਅਸੀਂ ਲੱਖੋਂ ਬਾਹਰ ਨਹੀਂ ਜਾਣਾ।
2000 ਘਟਾਉਂਦੇ ਨਹੀਂ ਨਾ। ਠੀਕ ਹੈ, ਠੀਕ ਹੈ, ਮੁੱਲ ਬਹੁਤ ਜ਼ਿਆਦਾ।
ਹਾਂਜੀ, ਸਾਡੇ ਕੋਲ ਇੱਕ 20 ਮੰਗਿਆ ਜੀ, ਕੋਲ ਲੈ ਕੇ ਆਏ ਹਾਂ।
ਅੱਛਾ ਜੀ, ਠੀਕ ਆ ਜੀ, ਸਹੀ ਆ।
ਹਾਂਜੀ,
ਆਹ ਵੇਖੋ ਜੀ, ਅਗਲੇ ਨੰਬਰ ਵਾਲੀ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣੀ ਆ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਸੂਆ ਮੇਰੇ ਨਾਲ ਤੀਜਾ ਹੀ ਹੈ ਭਾਜੀ।
ਠੀਕ ਆ। ਦਿਨ ਕਿੰਨੇ ਲੈ ਜੂਗੀ?
ਦੇ ਭਾਜੀ 10 ਕੁ ਲੈ ਜੂਗੀ।
10 ਦਿਨ ਲੈ ਜੂਗੀ ਤੇ ਢਿੱਲਾਂ ਚੈੱਕ ਕਰ ਲਓ।
ਖੁੱਲੇ ਲਏ ਜੀ।
ਬਾਕੀ ਇਹ ਕਿ ਬਹੁਤ ਸੋਹਣਾ ਆਰਡਰ ਤਿਆਰ ਕਰਨਾ ਇਹਨੇ।
ਬਲੈਤਨ ਗਾਈਆਂ ਵਾਂਗੂ ਤਿਆਰ ਕਰੂਗਾ ਜੀ।
ਬਿਲਕੁਲ ਬਿਲਕੁਲ, ਪੂਰੀ ਵਜਨ ਵਾਲੀ ਆ ਗਏ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇ ਸੂਆ ਤੀਜਾ ਦਾ?
ਹਾਂਜੀ
ਹਾਂਜੀ, ਤੀਜਾ ਤੀਜਾ।
ਤੀਜਾ, ਠੀਕ ਆ। ਬਾਕੀ ਕੁਆਲਿਟੀ ਦੀ ਆ, ਲੈ ਜਾਓ ਇਹਨੂੰ।
ਹਾਂਜੀ ਹਾਂਜੀ। ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਜੀ, ਉਹ ਪੂਛ ਵੀ ਕਾਲੀ ਜੋ।
ਜੀ ਜੀ ਜੀ। ਹਾਂਜੀ। ਤੇ ਦੁੱਧ ਕਿੰਨਾ ਕੁ ਚਵਾ ਜੂ ਭਾਜੀ ਆਈਡੀ ਇਹਨਾਂ?
ਭਾਜੀ ਚਾਹੀਦਾ ਇਹਨੂੰ, ਮੈਂ ਇਹਨੂੰ ਦੁੱਧ 13-14 ਕਿਲੋ ਚਾਹੀਦਾ, ਜਿੰਨੀਆਂ ਢਿੱਲਾਂ ਚੱਲੇ ਜੇ।
ਹਾਂਜੀ,
ਬਾਕੀ ਚਲੋ, ਬਾਕੀ ਤਾਂ ਆਪਣੀ ਕਿਸਮਤ ਦਾ ਹੁੰਦਾ।
ਲੋਕੀ 15-16 ਕਿਲੋ ਕਹਿੰਦੇ, ਅਸੀਂ ਨਹੀਂ ਕਹਿੰਦੇ ਜੀ,
ਇਹ ਆਪਾਂ ਨੇ ਇਹਨੇ ਕਿਉਂਕਿ
ਠੀਕ ਆ।
ਅਸੀਂ ਇਹਨੇ ਕਰਮਾਂ ਦਾ ਦੁੱਧ।
ਬਿਲਕੁਲ, ਬਾਕੀ ਸੇਵਾ ਜਿੰਨੀ ਕੋਈ ਕਰ ਲੇ ਉਹਨਾਂ ਝੋਲੂਗਾ ਕੇ।
ਹਾਂਜੀ ਹਾਂ, ਅੰਦਾਜ਼ਾ ਹੀ ਲਾ ਸਕਦੇ ਹਾਂ ਆਪਾਂ ਤੁਹਾਨੂੰ ਭਾਜੀ, ਆਪਾਂ ਤੁਹਾਨੂੰ ਪਤਾ ਵੀ ਆਪਾਂ ਕਿਹੜੀਆਂ ਘਰ ਦੀਆਂ ਆਪਣਾ ਆਹ ਚੀਜ਼ ਹੈ।
ਜੀ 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 ਜੀ। ਹਾਂਜੀ। ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਕੁ ਵੀਰ ਜੀ?
ਇਹਦਾ ਮੁੱਲ ਇੱਕੋ ਹੀ ਮੁੱਲ ਦੇ ਦਾਂਗੇ ਤੁਹਾਡੇ ਨੂੰ, ਜਿਹੜਾ ਪਹਿਲਾਂ ਕੀਤਾ ਇੱਕੋ ਹੀ ਮੁੱਲ ਦੀ।
ਹਾਂ,
90,000 ਦੀ ਦੇ ਦਾਂਗੇ।
90,000 ਦੀ।
ਹਾਂਜੀ, ਮਤਲਬ ਕਿ ਤੁਹਾਨੂੰ ਕਿਹਾ ਕਿ ਲੱਖੋਂ ਬਾਹਰ ਨਹੀਂ ਅੱਜ ਜਾਣਾ ਹੈ।
ਠੀਕ ਹੈ ਜੀ। ਤੇ ਭਾਜੀ ਜੋੜੇ ਵਾਲੇ ਵੀਰਾਂ ਦੇ ਫੋਨ ਆਉਣੇ ਜੇ,
ਹਾਂ, ਕੋਈ ਗੱਲ ਨਹੀਂ ਭਾਜੀ, ਜਿਹੜਾ ਕਰਦਾ।
ਉਹਦਾ ਹੋਰ ਮਾਨ ਕਰ ਦਾਂਗੇ ਆਪਾਂ, ਕਰ
ਹਾਂਜੀ,
ਕਰਨਾ ਪੈਣਾ
ਦਾਂਗੇ
ਕਰਾਂਗੇ ਕਰਾਂਗੇ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੁਹਾਨੂੰ ਮਾਣ ਆ। ਪਿਆਰ ਹੀ ਵਧਾਓ ਕਿ ਜਿੰਨੇ ਵੀਰ ਜੁੜਦੇ ਜੁੜੋ,
ਹਾਂਜੀ, ਆ ਬਸ ਬਸ ਜੀ,
ਹਾਂ,
ਜਿੰਨੇ ਜੁੜਦੇ ਆ
ਬਸ
ਬਸ ਬਸ ਬਸ
ਇਹ। ਹਾਂਜੀ।
ਬਸ। ਸਾਨੂੰ ਕੋਈ ਸਾਡੀ ਗਲਤੀ ਹੁੰਦੀ ਤੇ ਕਮੈਂਟ ਕਰਕੇ ਦੱਸ ਦਿਆ ਕਰਨ, ਚਲੋ ਗਾਂਹ ਬੰਦਾ ਕੋਈ ਸਿੱਖਦਾ ਵਾ,
ਲੈ ਆ।
ਉਹ ਭਾਜੀ ਗਲਤੀਆਂ, ਮੈਂ ਕਹਿੰਦਾ ਬੰਦਾ ਰੱਬ ਨਹੀਂ ਬਣ ਸਕਦਾ ਕਦੇ ਵੀ,
ਬਣ ਸਕਦਾ ਜੀ।
ਸਾਰੀ ਉਮਰ ਬੰਦਾ
ਬਸ ਬਸ ਜੀ, ਬਸ
ਹੈਂ।
ਸਿੱਖਦਾ ਹੀ ਰਹਿੰਦਾ।
ਬਸ ਜੀ।
ਜਿਹੜਾ ਵੱਡਾ ਵਿਦਵਾਨ ਹੁੰਦਾ ਗਲਤੀ ਉਹ ਕੋ ਵੀ ਹੋ ਜਾਂਦੀ ਹੈ।
ਉਹ ਕੀ ਹੁੰਦੀ ਹੈ ਜੀ, ਉਹਦੇ ਕੋਈ ਗੱਲ
ਬਿਲਕੁਲ ਇਹ ਵੀ ਕਰਨੀ ਉਹਨਾਂ ਨੂੰ ਕੀ, ਜਿਨ੍ਹਾਂ ਦੀਆਂ ਰਕਮਾਂ ਲੱਗੀਆਂ, ਜਿਨ੍ਹਾਂ ਲੈਣੀਆਂ ਉਹਨਾਂ ਨੂੰ
ਜੀ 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 ਜੀ
ਨਹੀਂ। ਸਾਨੂੰ ਦੱਸਿਆ ਕਿ ਰਾਤ 10-11 ਵਜੇ ਤੱਕ ਫੋਨ ਆਉਂਦੇ, ਉਸੇ ਵੀਡੀਓ ਤੁਸੀਂ 8-9 ਵਜੇ ਨਾਲ ਅਪਲੋਡ ਕੀਤੀ ਵੀਡੀਓ।
11 ਤੱਕ ਕਰਦੇ ਹੋਣਗੇ।
ਜੀ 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 ਜੀ।
ਇਹ ਬਹੁਤ ਫੋਨ ਆਏ ਤੇ ਕਰਮ ਮਾਲ ਵਧੀਆ ਸੀ।
ਠੀਕ। ਤੇ ਇਹ ਲੈ ਆਓ ਵੀਰ ਜੀ ਅਗਲੀ ਵੀ।
ਲੈ
ਹਾਂ
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਭਾਜੀ ਤੀਜਾ ਲੱਗਦਾ।
ਤੀਜਾ ਸੂਆ। ਸੂਣਾ ਕਿ ਸੂਈ ਹੈ?
ਸੂਈ ਆ ਇਹਦੇ ਮਗਰ ਕੱਟਾ ਭਾਜੀ।
ਠੀਕ ਆ। ਬੱਚਾ ਕੀ ਇਹਦੇ ਮਗਰ? ਕੱਟਾ ਮਗਰ ਆ ਇਹਦੇ।
ਹਾਂ, 4 ਕੁ ਦਿਨ
ਡਰਦੀ ਆ ਜੀ ਥੋੜਾ ਸਾਡੇ ਤੋਂ। ਆਹ ਵੇਖੋ ਜੀ, ਬਾਕੀ ਚੰਗੀ ਵੱਡੀ ਆ ਇਹ ਵੀ।
ਨਾ।
ਕੱਟਾ ਮਗਰ ਇਹਦੇ ਵੀ।
ਹਾਂ, ਇਹਦਾ ਕੱਟਾ ਇਹਨੂੰ ਸੂਈ
ਹਾਂਜੀ ਹਾਂਜੀ,
ਕਿੰਨੇ 4 ਦਿਨ ਹੋ ਗਏ ਸੂਈ ਨੂੰ।
ਨੂੰ 4 ਕੁ ਦਿਨ ਹੋਏ।
ਬੋਲਾ ਹੀ ਹੈ ਜੀ, ਬੋਲਾ। ਇਹ ਪੂੜੇ ਨਹੀਂ ਚੁੱਕੇ ਮੈਂ।
ਕਿੰਨਾ ਵਾ ਇਹਦੇ ਕੋਲ ਬੋਲਾ?
ਬੋਲਾ ਇਸ ਟਾਈਮ ਇੱਕ ਮੱਝ ਕੋ 10 ਕਿਲੋ ਹੈਗਾ, 9 ਲਾ ਲਓ ਤੁਸੀਂ।
10 ਕਿਲੋ, 9 ਕਿਲੋ ਬੋਲਾ ਤਿਆਰ ਆ ਜਿਹੜਾ ਚਵਾ ਦੇਣਾ।
ਹਾਂ, ਬਿਲਕੁਲ ਲੀਟਰ ਵਾਲਾ ਬਿਲਕੁਲ ਐ ਰੂੰ ਵਾਂਗੂ ਪੋਲੀ।
ਥਾਣ ਥੂਣ ਓਕੇ ਵੀਰ ਜੀ ਇਹਦੇ? ਠੀਕ ਆ, ਠੀਕ ਆ। ਆਹ ਵੇਖੋ ਜੀ, ਡਰਦੀ ਆ ਥੋੜਾ ਸਾਡੇ ਤੋਂ, ਹੋਰ ਨਹੀਂ ਗੱਲ ਕੋਈ।
ਕੈਮਰੇ ਤੋਂ ਡਰ ਜਾਂਦੀ।
ਚੰਗੀ ਆ ਜੀ। ਨਾ ਕਰਨਾ ਇਹਦਾ ਲਾਸਟ ਵਾਲੀ ਦਾ
ਲਾਸਟ ਵਾਲੀ ਦਾ ਮੁੱਲ 95,000।
ਅੰਕਲ ਕੋ ਮਾਣ ਕਰਾਉਣਾ ਹੁਣ।
ਉਹ ਕਰਾ
ਕਰਾ ਲਓ, ਕਰਾ ਲਓ, ਜਾਓ ਕਰਾ ਲਓ।
ਦੱਸੋ ਅੰਕਲ ਜੀ
ਹਾਂਜੀ,
ਕਿੰਨਾ ਕੁ ਮਾਣ ਕਰ ਦੋਗੇ?
ਚੱਲ 90,000 ਚ
ਚਲੋ ਜ਼ਿਆਦਾ ਨਾ ਹੁਣ ਤੇ
ਉਹ ਚ ਹੈਗੀ ਕਸਰ ਥੋੜੀ ਬਹੁਤੀ?
ਕੋਈ ਗੱਲ ਨਹੀਂ,
ਠੀਕ
ਹੁਣ ਨਹੀਂ ਕਸਰ ਰਹਿ ਗਈ, ਜ਼ਿਆਦਾ ਖੁੱਲਾ ਕਰਦਾ।
ਖੁੱਲਾ ਮਾਨਦਾਨ ਕਰਤਾ ਕਿ
ਖੁੱਲਾ ਕਰਤਾ। ਤੇ ਜਿਹੜੀਆਂ ਆਉਣ ਡਈਆਂ ਵਾ ਉਹ ਸੂਈਆਂ ਵਾ ਕਿ ਸੂਣ ਵਾਲੀਆਂ ਵਾ? ਦੱਸ।
ਨਹੀਂ, ਸੂਈਆਂ ਸੂਈਆਂ, ਚੌਵੇਂ ਮਈਆਂ ਸੂਈਆਂ ਜੀ।
ਚੋਵੇਂ ਸੂਈਆਂ?
ਹਾਂਜੀ,
ਆ ਵੀ ਲੱਖਾਂ ਦੇ ਹੀ।
ਠੀਕ।
ਲੱਖੋਂ ਅੰਦਰ ਹੀ ਉਹ ਵੀ।
ਮੁੱਲ ਕਿੰਨੇ ਕਿੰਨੇ ਮਾੜਾ ਜਿਹਾ ਬੋਲ ਦਿਓ।
ਬਸ ਇਹੋ ਇਦਾਂ ਦੇ
ਉਹ ਇਹ ਨੇ ਜਿੱਦਾਂ 90, 95, 85, ਇਹ ਉਹ ਮੁੱਲ ਆ।
ਸੂਆ?
ਸੂਆ ਤੀਜਾ, ਬਸ ਇੰਨਾ ਹੀ
ਸੂਆ ਦੂਜਾ ਤੀਜਾ ਦੂਜਾ।
ਦੂਜਾ ਤੀਜਾ ਕੇ
ਇੱਥੇ ਹੀ,
ਠੀਕ
ਦੋ ਹਿਸਾਬ।
ਪਹਿਲਾਂ
ਠੀਕ ਠੀਕ।
ਹਾਂਜੀ ਹਾਂਜੀ।
ਕੋਈ ਨਹੀਂ ਹੈਗੀ।
ਬਾਕੀ ਫੋਨ ਕਰ ਲਿਓ, ਵੀਡੀਓ ਮੰਗਾ ਲੈਣ ਜਿਹਨੂੰ ਵੀ
ਹਾਂਜੀ ਹਾਂਜੀ
ਹਾਂ, ਬਸ ਬਸ ਬਸ,
ਚਾਹੀਦੀ ਹੋਈ ਹਨਾ।
ਹਾਂਜੀ ਹਾਂਜੀ ਹਾਂਜੀ।
ਜਿਹਨੂੰ ਲੋੜ ਬਿਲਕੁਲ।
ਠੀਕ ਆ। ਤੇ ਦੱਸੋ ਫਿਰ ਅੰਕਲ ਜੀ, ਕੋਈ ਗੱਲਬਾਤ ਸੁਣਾ ਦਿਓ ਅੱਜ।
ਬਸ ਗੱਲਬਾਤ ਬੱਚੇ ਡੇ ਕਰਨ ਤਗੜੇ ਹੋ ਗਏ।
ਹਾਂ, ਤੁਹਾਨੂੰ ਕਿੰਨੇ ਕੁ ਫੋਨ ਆ ਗਏ?
ਹੂੰ ਹੂੰ ਹੂੰ।
ਫੋਨ ਬਥੇਰੇ ਆ ਗਏ ਜੀ।
ਤੁਹਾਡਾ ਇੱਕ ਨੁਕਸਾਨ ਹੋ ਗਿਆ ਉਦੋਂ,
ਬੜੇ ਫੋਨ ਆਏ
ਹਾਂਜੀ ਹਾਂਜੀ।
ਬੂਸ਼ੀ ਚੋਰੀ ਹੋ ਗਈ ਤੁਹਾਡੀ।
ਆਹੋ।
ਵਿੱਚ ਨਾ ਵਿੱਚ ਨਾ ਕਮੈਂਟ ਕਰ।
ਉਹ ਕੁੱਤੇ ਲੈ ਗਏ।
ਕੁੱਤੇ ਲੈ ਗਏ। ਉਹ ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਕਿਹੜਾ ਝੂਠ ਬੋਲਣ ਡੇ ਆ
ਆਹੋ,
ਬੜੇ
ਜਿਹੜੇ ਵੀਰ ਨੂੰ।
ਨਹੀਂ ਭਾਜੀ।
ਫੋਨ ਆਏ ਭਾਜੀ,
ਹਾਂਜੀ
ਨਹੀਂ ਨਹੀਂ, ਉਹਦੇ ਜਦੋਂ ਇਹ ਵੀ ਆ ਨਾ ਹੈਗਾ ਵੀ
11 11 ਡੈਡੀ
ਹਾਂਜੀ, ਆ
ਗਾਂ ਭੂਸ਼ੀ ਸਾਂਭ ਕੇ ਰੱਖਣਗੇ ਵਪਾਰੀ।
ਹਾਂ,
ਆਹ ਗੱਲ ਆ
ਇਹ ਵੀ ਗੱਲ ਹੈ ਜੀ।
ਠੀਕ।
ਵੀ ਵਪਾਰੀ ਸਾਂਭ ਕੇ ਭੂਸ਼ੀ ਰੱਖਿਆ ਕਰਦੇ
ਨਹੀਂ,
ਬੜੇ ਫੋਨ ਕੀਤੇ ਪਰ
ਹਾਂ,
ਇਹ ਚੱਪੀ ਬੰਦਾ ਹੋਇਆ।
ਉਹ ਵਿੱਚ
ਹਾਂਜੀ, ਕਰਨੀ ਕੋਈ ਗੱਲਬਾਤ ਹੋਰ ਜੀ?
ਆਹੋ, ਕੁੱਤੇ ਨਾ ਖੜਨਾ।
ਨਹੀਂ ਬਸ ਜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਜੀ ਆਇਆਂ ਨੂੰ ਭਾਜੀ।
ਬਸ ਜੀ, ਮਿਹਰਬਾਨੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਭਾਜੀ ਹੁਣ
ਸ਼ੇਅਰ ਕਰਨਾ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰੋ, ਨਾਲੇ ਆਪਣਾ ਚੈਨਲ ਨੂੰ ਹੋਰ
ਹੌਸਲਾ
ਜੀ ਜੀ
ਵਧਾਈਏ, ਨਾਲ ਜੁੜੀਏ।
ਵਧਾਓ ਸਾਡਾ।
ਜੀ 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 ਜੀ, ਮਿਹਰਬਾਨੀ ਤੁਹਾਡੀ।
ਹਾਂ।
ਤੇ ਆ ਇਸ ਟਾਈਮ ਤੇ 6 ਆ ਜਿਹੜੀਆਂ ਮੱਝਾਂ ਬਹੁਤ ਹੀ ਸੋਹਣੀਆਂ ਵਾ, ਸੁਨੱਖੀਆਂ ਵਾ, ਹਾਜ਼ਰ ਨੇ ਤੇ 4 ਬਾਰ ਆ, ਟੋਟਲ 10 ਪਸ਼ੂ ਆ, 10 ਦੀਆਂ 10 ਹੀ ਮੱਝਾਂ ਵਾ ਜੀ, ਚੰਗੇ ਰਿਕਾਰਡ ਵਾਲੀਆਂ। ਵੀਰ ਉਹਨਾਂ ਨੂੰ ਫੋਨ ਕਰ ਲਿਓ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ, ਵੀਡੀਓ ਕਰ ਦਿਓ ਸ਼ੇਅਰ ਜੀ।